ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥੋਂ ਪ੍ਰਧਾਨਗੀ ਜਾ ਸਕਦੀ ਹੈ। ਲੋਕ ਸਭਾ ਚੋਣਾਂ ਦੇ ਵਿੱਚ ਹਾਰ ਹੁੰਦੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਹਾਰ ਹੁੰਦੀ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਅਕਾਲੀ ਦਲ ਦੀ ਹਾਰ ਹੁੰਦੀ ਹੈ। ਸੀਨੀਅਰ ਲੀਡਰਸ਼ਿਪ ਹੈ ਉਹ ਉੱਥੇ ਪਹੁੰਚੀ ਹੈ ਤੇ ਉਹਨਾਂ ਨੇ ਮੀਟਿੰਗ ਕੀਤੀ ਹੈ ਅਤੇ ਸੁਖਬੀਰ ਬਾਦਲ ਤੇ ਸਵਾਲੀਆ ਨਿਸ਼ਾਨ ਉੱਠੇ ਨੇ ਉਸ ਮੀਟਿੰਗ ਦੇ ਵਿੱਚ। ਇਸ ਵੇਲੇ ਦੀ ਵੱਡੀ ਖਬਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥੋਂ ਪ੍ਰਧਾਨਗੀ ਜਾ ਸਕਦੀ ਹੈ। ਜੀ ਹਾਂ, ਪ੍ਰਧਾਨਗੀ ਤੇ ਤਲਵਾਰ ਲਟਕੀ ਹੋਈ ਹੈ। ਇਹ ਗੱਲ ਅਸੀਂ ਕਿਉਂ ਕਹਿ ਰਹੇ ਹਾਂ, ਇਸ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਲੋਕ ਸਭਾ ਚੋਣਾਂ ਦੇ ਵਿੱਚ ਹਾਰ ਹੁੰਦੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਹਾਰ ਹੁੰਦੀ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਅਕਾਲੀ ਦਲ ਦੀ ਹਾਰ ਹੁੰਦੀ ਹੈ। ਉਸ ਤੋਂ ਬਾਅਦ ਪਾਰਟੀ ਦੇ ਵਿੱਚ ਬਗਾਵਤ ਸ਼ੁਰੂ ਹੋ ਜਾਂਦੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਲੰਘੇ ਕੁਝ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸੀਨੀਅਰ ਲੀਡਰਾਂ ਦੇ ਵੱਲੋਂ ਜਲੰਧਰ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਮੀਟਿੰਗ ਦੇ ਵਿੱਚ ਕੋਈ ਵੀ ਵਿਅਕਤੀ ਜੋ ਸੁਖਬੀਰ ਦਾ ਖਾਸਮ ਖਾਸ ਸੀ ਉਸ ਨੂੰ ਨਹੀਂ ਲਿਆ ਗਿਆ। ਕਿਹਾ ਗਿਆ ਕਿ ਸੀਨੀਅਰ ਲੀਡਰਸ਼ਿਪ ਹੈ ਉਹ ਉੱਥੇ ਪਹੁੰਚੀ ਹੈ ਤੇ ਉਹਨਾਂ ਨੇ ਮੀਟਿੰਗ ਕੀਤੀ ਹੈ ਅਤੇ ਸੁਖਬੀਰ ਬਾਦਲ ਤੇ ਸਵਾਲੀਆ ਨਿਸ਼ਾਨ ਉੱਠੇ ਨੇ ਉਸ ਮੀਟਿੰਗ ਦੇ ਵਿੱਚ। ਤੇ ਉਸ ਤੋਂ ਬਾਅਦ ਲੰਘੇ ਕੱਲ੍ਹ ਵੀ ਲੁਧਿਆਣਾ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਅਤੇ ਮੀਟਿੰਗ ਦੇ ਵਿੱਚ ਇਹਨਾਂ ਸੀਨੀਅਰ ਲੀਡਰਸ਼ਿਪਾਂ ਤੋਂ ਬਿਨਾਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਾ ਪ੍ਰਧਾਨ ਵੀ ਇਹ ਸੀਨੀਅਰ ਲੀਡਰਸ਼ਿਪ ਦੇ ਨਾਲ ਨੇ, ਜੋ ਸੁਖਬੀਰ ਬਾਦਲ ਦੀ ਕਾਰਗੁਜ਼ਾਰੀ ਤੇ ਸਵਾਲ ਖੜ੍ਹਾ ਕਰ ਰਹੇ ਨੇ। ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਉਹਨਾਂ ਨੇ ਤਲਵਾਰ ਲਟਕਾ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਕਿਹਾ ਜਾ ਰਿਹਾ ਕਿ ਆਉਣ ਵਾਲੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਦੇ ਬਾਗੀ ਜਿਹੜੇ ਲੀਡਰ ਨੇ ਉਹ ਸਾਹਮਣੇ ਆਉਣਗੇ ਅਤੇ ਅਸਤੀਫਾ ਮੰਗਣਗੇ। ਇਹ ਗੱਲ ਕੋਈ ਆਮ ਨਹੀਂ, ਬਹੁਤ ਵੱਡੀ ਗੱਲ ਹੈ। ਸੁਖਬੀਰ ਬਾਦਲ ਤੇ ਪਹਿਲਾਂ ਵੀ ਅਸਤੀਫੇ ਦੀਆਂ ਮੰਗਾਂ ਉੱਠ ਚੁੱਕੀਆਂ ਨੇ, ਪਰ ਇਸ ਵਾਰ ਕਿਹਾ ਜਾ ਰਿਹਾ ਕਿ ਅਕਾਲੀ ਦਲ ਦੀ ਸੀਨੀਅਰ ਬ੍ਰਿਗੇਡ ਬਹੁਤ ਵੱਡੀ ਹੈ, ਬਹੁਤ ਲੰਬੀ ਹੈ ਅਤੇ ਨਾਲ ਕੁਝ ਨਵੇਂ ਜਿਹੜੇ ਲੀਡਰ ਨੇ ਉਹ ਵੀ ਨੇ ਤੇ ਯੂਥ ਦੇ ਲੀਡਰ ਵੀ ਨੇ। ਹੋ ਸਕਦਾ ਹੈ ਕਿ ਉਹ ਬਗਾਵਤ ਖੜ੍ਹੀ ਕਰ ਦੇਣ। ਕਿਹਾ ਜਾ ਰਿਹਾ ਕਿ ਉਹ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਕੇ ਉਸ ਤੋਂ ਬਾਅਦ ਇਹ ਕੰਮ ਕਰਨਗੇ, ਜੋ ਗਲਤੀਆਂ ਨੇ ਉਸ ਲਈ ਮਾਫੀ ਮੰਗਣਗੇ, ਉਸ ਤੋਂ ਬਾਅਦ ਸੁਖਬੀਰ ਬਾਦਲ ਦਾ ਅਸਤੀਫਾ ਮੰਗ ਸਕਦੇ ਨੇ। ਕਿਹਾ ਜਾ ਰਿਹਾ ਸਿੱਧੇ ਤੌਰ ਤੇ ਤਾਂ ਇੱਦਾਂ ਵੀ ਅਕਾਲੀ ਦਲ ਦੇ ਉੱਤੇ ਸੀਨੀਅਰ ਲੀਡਰਸ਼ਿਪ ਆਪਣਾ ਕਬਜ਼ਾ ਕਰੇਗੀ ਸੁਖਬੀਰ ਬਾਦਲ ਨੂੰ ਪਾਸੇ ਕਰਕੇ। ਇਹ ਚਰਚਾਵਾਂ ਹੋ ਰਹੀਆਂ ਨੇ, ਜਲਦੀ ਇਸ ਦਾ ਖੰਡਨ ਵੀ ਹੋ ਜਾਵੇਗਾ। ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਅਤੇ ਸੋਸ਼ਲ ਮੀਡੀਆ ਤੇ ਇਸ ਦੀਆਂ ਚਰਚਾਵਾਂ ਵੀ ਆਮ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਉਹ ਪ੍ਰਕਾਸ਼ ਸਿੰਘ ਬਾਦਲ ਦੇ ਸੁਪੁੱਤਰ ਨੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਸੀ ਤੇ ਉਹਨਾਂ ਤੋਂ ਬਾਅਦ ਉਹਨਾਂ ਨੂੰ ਪ੍ਰਧਾਨਗੀ ਮਿਲਦੀ ਹੈ। ਸਰਕਾਰ ਸੱਤਾ ਦੇ ਵਿੱਚ ਜਦੋਂ ਹੁੰਦੇ ਨੇ ਤਾਂ ਉਪ ਮੁੱਖ ਮੰਤਰੀ ਵੀ ਬਣਦੇ ਨੇ। ਉਸ ਤੋਂ ਬਾਅਦ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚੋਂ ਨਕਾਰਿਆ ਜਾਂਦਾ ਹੈ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਆਉਂਦੀਆਂ ਨੇ, ਉਸ ਦੇ ਵਿੱਚ ਵੀ ਨਕਾਰ ਦਿੱਤਾ ਜਾਂਦਾ ਹੈ ਅਤੇ ਜਦੋਂ ਬਾਈ ਦੀਆਂ ਚੋਣਾਂ ਆਉਂਦੀਆਂ ਨੇ ਤਾਂ ਕਮਾਲ ਹੀ ਹੋ ਜਾਂਦੀ ਹੈ। ਅਜਿਹੀ ਆਮ ਆਦਮੀ ਪਾਰਟੀ ਦੀ ਹਨੇਰੀ ਚੱਲਦੀ ਹੈ ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੱਤਿਆਂ ਦੇ ਵਾਂਗ ਹਵਾ ਦੇ ਵਿੱਚ ਉਡਾ ਦਿੱਤਾ ਜਾਂਦਾ ਹੈ ਅਤੇ ਇੱਕ ਦੋ ਸੀਟਾਂ ਤੇ ਹੀ ਸਿਮਟ ਕੇ ਰਹਿ ਜਾਂਦਾ ਹੈ। ਉਸ ਤੋਂ ਬਾਅਦ ਅੰਦੋਲਨ ਜਦੋਂ ਸ਼ੁਰੂ ਹੁੰਦਾ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ, ਤਾਂ ਅੰਦੋਲਨ ਦੇ ਵਿੱਚ ਜੋ ਭਾਈਵਾਲ ਪਾਰਟੀ ਹੁੰਦੀ ਹੈ ਉਸ ਤੋਂ ਵੀ ਕਿਨਾਰਾ ਸ਼੍ਰੋਮਣੀ ਅਕਾਲੀ ਦਲ ਕਰ ਲੈਂਦਾ ਹੈ ਅਤੇ ਕਿਨਾਰਾ ਕਰਨ ਤੋਂ ਬਾਅਦ ਬਹੁਤ ਵੱਡੀ ਢਾਹ ਲੱਗਦੀ ਹੈ। ਤੇ ਫਿਰ ਜਦੋਂ ਚੋਣਾਂ ਆਉਂਦੀਆਂ ਨੇ ਦੋ ਹਜ਼ਾਰ ਚੌਵੀ ਦੀਆਂ, ਤਾਂ ਚਰਚਾਵਾਂ ਸ਼ੁਰੂ ਹੁੰਦੀਆਂ ਨੇ ਚੋਣਾਂ ਤੋਂ ਪਹਿਲਾਂ ਕੀ ਵੀ ਭਾਜਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋਵੇਗਾ ਅਤੇ ਪੰਜਾਬ ਦੇ ਵਿੱਚ ਵੱਡੀਆਂ ਜਿੱਤਾਂ ਹਾਸਲ ਕਰ ਸਕਦੇ ਨੇ। ਪਰ ਉੱਥੇ ਹੀ ਇੱਕਦਮ ਸ਼ੰਭੂ ਬਾਰਡਰ ਦੇ ਉੱਤੇ ਧਰਨਾ ਸਟਾਰਟ ਕਿਸਾਨ ਕਰ ਦਿੰਦੇ ਨੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਫੈਸਲਾ ਲਿਆ ਜਾਂਦਾ ਹੈ ਕਿ ਅਸੀਂ ਕਿਸੇ ਪਾਰਟੀ ਦੇ ਨਾਲ ਸਮਝੌਤਾ ਨਹੀਂ ਕਰਾਂਗੇ, ਅਸੀਂ ਇਕੱਲੇ ਚੋਣਾਂ ਲੜਾਂਗੇ। ਇਕੱਲੇ ਚੋਣਾਂ ਲੜੇ ਤੇ ਨਤੀਜਾ ਤੁਹਾਡੇ ਸਾਹਮਣੇ ਹੈ। ਸਿਰਫ ਬਠਿੰਡੇ ਦੀ ਇੱਕ ਸੀਟ ਬੀਬਾ ਹਰਸਿਮਰਤ ਕੌਰ ਬਾਦਲ ਜਿੱਤੀ ਹੈ, ਉਸ ਤੋਂ ਬਿਨਾਂ ਬਾਕੀ ਜਗ੍ਹਾ ਦੇ ਉੱਤੇ ਕਈ ਥਾਵਾਂ ਤਾਂ ਅਜਿਹੀਆਂ ਨੇ ਜਿੱਥੇ ਜ਼ਮਾਨਤਾਂ ਜ਼ਬਤ ਹੋਈਆਂ ਨੇ। ਸੀਨੀਅਰ ਲੀਡਰਸ਼ਿਪ ਦੀ ਉਹਨਾਂ ਦੀ ਬਹੁਤ ਵੱਡੀ ਬੇਇੱਜ਼ਤੀ ਹੋਈ ਹੈ, ਕਿਉਂਕਿ ਪੰਜਵੇਂ ਨੰਬਰ ਤੇ ਕਿਤੇ ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਰਿਹਾ। ਇਸ ਦੇ ਮੱਦੇਨਜ਼ਰ ਸੀਨੀਅਰ ਲੀਡਰਸ਼ਿਪ ਵੱਲੋਂ ਏਕਾ ਕੀਤਾ ਗਿਆ, ਕਿਹਾ ਜਾ ਰਿਹਾ ਹੈ, ਅਫਵਾਹਾਂ ਵੀ ਆ ਰਹੀਆਂ ਨੇ ਵੀ ਏਕਾ ਕੀਤਾ ਗਿਆ ਤੇ ਮੀਟਿੰਗ ਕੀਤੀ ਗਈ ਹੈ ਕਿ ਸੁਖਬੀਰ ਬਾਦਲ ਦੇ ਹੱਥ ਵੱਸ ਦੀ ਗੱਲ ਨਹੀਂ ਹੈ ਪ੍ਰਧਾਨ ਪਾਰਟੀ ਨੂੰ ਚਲਾਉਣਾ ਅਤੇ ਉਹਨਾਂ ਤੋਂ ਪ੍ਰਧਾਨਗੀ ਖੋਹੀ ਜਾ ਸਕਦੀ ਹੈ ਅਤੇ ਜਲਦ ਇਹ ਵੀ ਫੈਸਲਾ ਹੋ ਜਾਵੇਗਾ ਅਤੇ ਸਾਰੀਆਂ ਜਿਹੜੇ ਸੀਨੀਅਰ ਲੀਡਰਸ਼ਿਪ ਨੇ ਇਹ ਇਕਜੁੱਟ ਹੋ ਕੇ ਸੁਖਬੀਰ ਬਾਦਲ ਤੇ ਧਾਵਾ ਬੋਲ ਚੁੱਕੇ ਨੇ। ਕੁਝ ਦਿਨ ਪਹਿਲਾਂ ਵੀ ਰਾਜਪੁਰਾ ਦੇ ਜਿਹੜੇ ਹਲਕਾ ਇੰਚਾਰਜ ਸੀ ਚਰਨਜੀਤ ਸਿੰਘ ਬਰਾੜ, ਉਹਨਾਂ ਵੱਲੋਂ ਵੀ ਇੱਕ ਖੁੱਲ੍ਹਾ ਪੱਤਰ ਲਿਖਿਆ ਗਿਆ ਸੀ ਜਿਸ ਦੇ ਵਿੱਚ ਸਵਾਲ ਚੁੱਕੇ ਗਏ ਸੀ ਸ਼੍ਰੋਮਣੀ ਅਕਾਲੀ ਦਲ ਦੀ ਕਾਰਗੁਜ਼ਾਰੀ ਤੇ, ਅਤੇ ਉਹਨਾਂ ਨੇ ਕਿਹਾ ਸੀ ਕਿ ਜੋ ਬਾਦਲ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਚਾਰ ਪੰਜ ਲੀਡਰ ਨੇ, ਉਹਨਾਂ ਲੀਡਰਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਹਨੇਰੇ ਵਿੱਚ ਰੱਖਿਆ ਜਾਂਦਾ ਹੈ ਅਤੇ ਹੋਰਨਾਂ ਲੀਡਰਾਂ ਦੀ ਸੁਣੀ ਨਹੀਂ ਜਾਂਦੀ। ਇਸ ਤੋਂ ਬਾਅਦ ਚਰਚਾਵਾਂ ਉੱਠਦੀਆਂ ਨੇ, ਬਹਿਸ ਬਸਈਆ ਹੁੰਦਾ ਹੈ ਅਤੇ ਬੰਟੀ ਰੋਮਾਣਾ ਵੀ ਉਹਨਾਂ ਤੇ ਸ਼ਰੇਆਮ ਹਮਲਾ ਕਰਦੇ ਨੇ ਤੇ ਕੁਝ ਵਿਦੇਸ਼ 'ਚ ਬੈਠੇ, ਵਿਨੀਪੈਗ ਦੇ ਵਿੱਚ ਬੈਠੇ ਨੌਜਵਾਨ Video ਵਾਇਰਲ ਕਰਦੇ ਨੇ ਕਿ ਚਰਨਜੀਤ ਸਿੰਘ ਬਰਾੜ ਤਾਂ ਤੀਹ ਤੀਹ ਬੱਤੀ ਬੱਤੀ ਲੱਖ ਲੈ ਕੇ ਐਲਐਮਆਈਆਂ ਦਿੰਦੇ ਨੇ ਪਾਰਟੀ ਦੇ ਨਾਮ ਦੇ ਉੱਤੇ। ਅਜਿਹੇ ਤੋਹਮਤ ਲੱਗਦੇ ਨੇ। ਇੱਕ ਸਿੱਧੀ ਗੱਲ ਕਹਿ ਦਈਏ ਕਿ ਪਾਰਟੀ ਦੇ ਵਿੱਚ ਫਾੜ ਪੈ ਚੁੱਕੇ ਨੇ ਅਤੇ ਜਲਦ ਕੋਈ ਵੱਡਾ ਧਮਾਕਾ ਹੋਵੇਗਾ। ਅਸੀਂ ਵੀ ਤੁਹਾਨੂੰ ਇਸ ਧਮਾਕੇ ਤੋਂ ਜਾਣੂ ਕਰਾਉਂਦੇ ਰਹਾਂਗੇ। ਧੰਨਵਾਦ।